ਜਿਸ ਸ਼ੇਖ ਫੱਤੇ ਦੇ ਪ੍ਰਚਾਰ ਨੂੰ ਠੱਲ ਪਾਉਣ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਤਰਨ ਤਾਰਨ ਸਾਹਿਬ ਸਰੋਵਰ ਰਚਿਆ, ਗੁਰਦੁਆਰਾ ਸਾਹਿਬ ਤਮੀਲ ਕੀਤਾ, ਉਸੇ ਸ਼ੇਖ ਫੱਤੇ ਨੂੰ ਅੱਜ ਅਸੀਂ ਆਪਣੀਆਂ ਮੱਝਾਂ ਦੀ ਖੀਰ ਚੜਾਈ ਜਾਂਦੇ। ਸ਼ੇਖ ਫੱਤਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਕਾਤਲਾਂ ਵਿੱਚ ਮੋਹਰੀ ਕਤਾਰ ਵਿੱਚ ਖੜਾ ਹੈ। ਮੈਂ ਕਈ ਵਾਰੀ ਤਰਨ ਤਾਰਨ ਸਾਹਿਬ ਦੀ ਸਟੇਜ ਤੋਂ ਬੇਨਤੀ ਕੀਤੀ ਹੈ, ਭਾਈ ਮੈਂ ਬੇਨਤੀ ਕਰਦਾ, ਜੇ ਕੋਈ ਸ਼ੇਖ ਫੱਤੇ ਨੂੰ ਡਰਦਾ ਹੀ ਮੰਨਦਾ ਹੋਵੇ, ਭਾਈ ਪਤਾ ਨਹੀਂ ਸ਼ੇਖ ਫੱਤੇ ਨੇ ਕੀ ਕਰ ਦੇਣਾ ਹੈ, ਉਹ ਸ਼ੇਖ ਫੱਤੇ ਦੀ ਮਾਨਤਾ ਬੰਦ ਕਰਕੇ ਮੇਰੇ ਨਾਲ ਗੱਲ ਕਰ ਲੇ। ਮੈਂ ਇੱਥੇ ਵੀ ਐਲਾਨ ਕਰਦਾ, ਜੇ ਕਿਸੇ ਦੀਆਂ ਪੰਜ ਮੱਝਾਂ ਨੇ, ਸੱਤ ਮੱਝਾਂ ਨੇ, ਉਹ ਸ਼ੇਖ ਫੱਤੇ ਦੀ ਪੂਜਾ ਛੱਡ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਦਰਬਾਰ 'ਚ ਖੀਰ ਲੈ ਕੇ ਜਾਵੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਦਰਬਾਰ 'ਚ ਖੀਰ ਲੈ ਕੇ ਜਾਵੇ। ਕਿਸੇ ਦੀ ਇੱਕ ਮੱਝ ਮਰ ਜੇ, ਦੋ ਮਰ ਜਾਣ, ਤਿੰਨ ਮਰ ਜਾਣ, ਗੁਰੂ ਕਾ ਸਿੱਖ ਇੱਥੇ ਖਲੋ ਕੇ ਬਚਨ ਦਿੰਦਾ, ਭਰ ਦਿਆਂਗਾ, ਪਰ ਸ਼ੇਖ ਫੱਤੇ ਦੀ ਪੂਜਾ ਬੰਦ ਕਰੋ ਸਿੱਖੋ।